ਸਤਿ ਸ਼੍ਰੀ ਅਕਾਲ ਜੀ। ਮਾੜਾ ਜਿਹਾ ਚੁੱਪ ਦਾ ਦਾਨ ਬਖਸ਼ਿਓ ਜੇ। ਇੱਕ ਬੋਲ ਮੈਂ ਰਿਹਾ, ਵੈਸੇ ਬੋਲਣਾ ਮੇਰਾ ਬਣਦਾ ਨਹੀਂ, ਬੋਲਣਾ ਇਹਨਾਂ ਦਾ ਬਣਦਾ, ਜਿੰਨੇ ਇਹਨਾਂ ਦਾ ਬਣਦਾ ਹੈ। ਇੱਕ ਬਹੁਤ ਵੱਡੀ ਲੜਾਈ ਯੂਨੀਵਰਸਿਟੀ ਦੀ ਚੱਲ ਰਹੀ ਹੈ ਔਰ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਮਸਲਾ ਹੈ, ਸੈਨੇਟ ਨੂੰ ਤੋੜਿਆ ਗਿਆ ਹੈ। ਸੈਨੇਟ ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ, ਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬਣਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ, ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਤਾਂ ਦੋ ਲੱਖ ਤੋਂ ਦਸ ਹਜ਼ਾਰ ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ ਯੂਨੀਵਰਸਿਟੀ ਦੇ ਥੱਲੇ, ਦੋ ਸੌ ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ? ਥੋ- ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ। ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ? ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਹੀ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ।